ਨੰਦ ਨਹੀਂ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਿਆਂ ਕਿ ਕਈ ਮੇਰੇ ਦਿਨਾਂ ਸਵਾਲ ਉੱਠਦੇ ਆ ਵੀ ਇਹ ਇਕੱਦਿਆਂ ਚੱਕ ਰਹੇ ਆ ਜਾਇ ਧਰਮ ਨੂੰ ਮਾੜਾ ਬੋਲਦੇ ਆ ਸੋ ਸਾਰੇ ਧਰਮ ਸਾਡੇ ਸਤਿਕਾਰਯੋਗ ਨੇ ਔਰ ਜਿਨ੍ਹਾਂ ਦੇ ਘਰ ਚੌਂਕੀਆਂ ਗੱਦੀਆਂ ਲੱਗੀਆਂ ਨੇ ਜਿਵੇਂ ਫੋਟਮਾਂ ਲੱਗੀਆਂ ਧੂਨੇ ਲੱਗੇ ਹੁੰਦੇ ਨੇ ਅਸੀਂ ਉਹਨਾਂ ਨੂੰ ਚੱਕਣ ਦੀ بجائے ਕਈ ਲੋਕ ਜਿਹੜੇ ਉਹ ਧਰਮ ਦੀ ਆੜ ਵਿੱਚ ਬਹੁਤ ਜ਼ਿਆਦਾ ਜਿਹੜਾ ਪਖੰਡ ਆਵਾਜ਼ ਉਹਨੂੰ ਪ੍ਰਮੋਟ ਕਰ ਰਹੇ ਆ ਸਭ ਤੋਂ ਵੱਡੀ ਗੱਲ ਹੈ ਵੀਡੀਓਜ਼ ਲਈ ਜਿਹੜੀ ਸੰਗਤਾਂ ਦੇ ਵਿੱਚ ਗੱਲ ਜਾਂਦੀ ਹੈ ਪ੍ਰਮੋਟ ਵੀਡੀਓਜ਼ ਲਈ ਹੁੰਦਾ ਜਿਵੇਂ ਭਾਈ ਸਾਹਿਬ ਜੀ ਸਾਡੇ ਹਰਪ੍ਰੀਤ ਸਿੰਘ ਉਹਨਾਂ ਨੇ ਦੱਸਿਆ ਵੀ ਸ਼ਿਵਨਾਥ ਦੇ ਨਾਲ ਕੋਈ ਸਮਝੌਤਾ ਨਹੀਂ ਹੋਇਆ ਇੱਕ ਦੋ ਵੀਰ ਹੰਸ ਰਾਜ ਜੀ ਦੇ ਭਾਈ ਇਹ ਸ਼ਾਇਦ ਕੈਨੇਡਾ ਦੇ ਵਿੱਚ ਬੈਠੇ ਆ ਉਹਨਾਂ ਨੇ ਵੀ ਵੀਡੀਓ ਪਾਈ ਆ ਵੀ ਭਾਈ ਮਨਪ੍ਰੀਤ ਸਿੰਘ ਸਮਝੌਤਾ ਕਿਵੇਂ ਕਰ ਲੈਂਦੇ ਆ ਮੈਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੇਰੇ ਇੱਕ ਬੱਚਾ ਹੈ ਮੇਰੇ ਇੱਕ ਪੁੱਤ ਹੈ ਤੇ ਮੈਂ ਉਹ ਗੁਰੂ ਨਾਨਕ ਸਾਹਿਬ ਤੋਂ ਲਿਆ ਤੇ ਜਿਹੜੇ ਮੇਰੇ ਲਈ ਕੁਝ ਕਮੈਂਟ ਕਰਨ ਵਾਲੇ ਆ ਵੀ ਸਮਝੌਤਾ ਹੋਣਾ ਹੋ ਗਿਆ ਹੋਣਾ ਵੀ ਚੰਗੇ ਪੈਸੇ ਲੈ ਲੈ ਹੁਣੇ ਆ ਬੰਦੇ ਹਾਜ਼ਰ ਨਾਜ਼ਰ ਗੁਰੂ ਗੰਬ ਸਾਹਿਬ ਜੀ ਔਰ ਇੱਕੋ ਬੱਚਾ ਹੈ ਮੇਰੇ ਮੈਂ ਸ਼ਿਵਨਾਥ ਦੇ 1 ਰੁਪਏ ਦਾ ਵੀ ਦਵਾਜਾਰ ਹੋਵਾ 1 ਰੁਪਇਆ ਉਹਦੇ ਘਰੋਂ ਮੈਂ 1 ਰੁਪਇਆ ਵੀ ਲਿਆ ਹੋਵੇ ਉਹਦੀ ਜੇਬ ਚੋਂ ਉਹਦੀ ਤਲੀ ਤੋਂ ਮੇਰੇ ਨਾਂ ਤੇ ਕੋਈ ਲੈ ਗਿਆ ਹੋਵੇ ਤੇ ਸ਼ਿਵਨਾਥ ਮੇਰੇ ਸਾਹਮਣੇ ਆ ਕੇ ਗੱਲ ਕਰੇ ਦੂਜੀ ਰਹੀ ਗੱਲ ਸ਼ਿਵਨਾਥ ਨੇ ਕਿਹਾ ਸੀ ਵੀ ਮੈਂ ਵੀਡੀਓ ਨਹੀਂ ਪਾਉਂ ਜਿਹੜੇ ਵੀਰ ਕਹਿ ਰਹੇ ਨਾ ਕੱਲੀ ਵੀਡੀਓ ਦੀ ਗੱਲ ਨਹੀਂ ਉੱਥੇ ਉਨੇ ਆਪਣੀ ਮੁਆਫੀ ਵੀ ਮੰਗੀ ਹੈ ਜੋ ਜੋ ਨੇ ਕਰਮ ਕਾਂਡ ਪਖੰਡ ਕੀਤੇ ਆ ਔਰ ਲਿਖਤੀ ਤੌਰ ਤੇ ਖਦਾਇਤ ਵੀ ਜਾਰੀ ਕੀਤੀ ਸੀ ਅਸੀਂ ਕਿਉਂਕਿ ਅਸੀਂ ਸ਼ਾਂਤ ਵੀ ਪੂਰਵਕ ਜਿਹੜਾ ਚੱਲਣਾ ਚਾਹੁੰਦੇ ਆ ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਔਰ ਨਾ ਹੀ ਕਿਤੇ ਮਾਹੌਲ ਖਰਾਬ ਕੀਤਾ ਹੈ ਖਦਾਇਤਾਂ ਦੀ ਉਹਨੇ ਪਾਲਣਾ ਕੀਤੀ ਸੀ ਵੀ ਮੈਂ ਉਹ ਪਖੰਡ ਵੀ ਨਹੀਂ ਕਰੂੰਗੀ ਵੀ ਜਿਹੜਾ ਕੋਈ ਆਇਆ ਤੇ ਉਹਦੀ ਹੱਥ ਦੀ ਹੱਡੀ ਟੁੱਟੀ ਐ ਡਾਕਟਰ ਨੇ ਜਵਾਬ ਦੇਤਾ ਤੇ ਹੱਥ ਚ ਫੜ ਕੇ ਉਹਦਾ ਗੋਡ ਤੇ ਕਹਿੰਦਾ ਮੈਂ ਤੇਰੀ ਹੱਡੀ ਜੋੜ ਦਿੰਦਾ ਇਹ ਪਖੰਡੀ ਐ ਨਾ ਸਭ ਕੁਝ ਜਿਹੜੇ ਡਾਕਟਰ ਤੋਂ ਜਵਾਬ ਮਿਲ ਗਿਆ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਉਹ ਕਹਿੰਦਾ ਮੈਂ ਠੀਕ ਕਰ ਦਿੰਦਾ ਉਹ ਕਹਿੰਦਾ ਮੈਂ ਇਹੋ ਜਿਹਾ ਕੁਝ ਨਹੀਂ ਕਰੂੰਗਾ ਪਰ ਫਿਰ ਵੀ ਉਹਦੀ ਇੱਕ ਵੀਡੀਓਜ਼ ਵਾਇਰਲ ਹੁੰਦੀ ਐ ਭਾਵੇਂ ਪੱਤਰਕਾਰ ਰਹੀ ਹੋਵੇ ਤੁਸੀਂ ਪੱਤਰਕਾਰਾਂ ਨੂੰ ਫਿਰ ਕਿਉਂ ਬੁੜੀਆਂ ਨੂੰ ਅੱਗੇ ਕੀਤਾ ਉਹ ਬੇਬੀਆਂ ਨੂੰ ਅੱਗੇ ਕਰਕੇ ਉਹਨੇ ਇਹ ਗੱਲ ਕਹੀ ਹੈ ਵੀ ਤੁਸੀਂ ਰੋਵੋ ਤੇ ਰੋ ਕੇ ਕਹੋ ਵੀ ਅਸੀਂ ਇੱਥੇ ਆਏ ਅਸੀਂ ਠੀਕ ਹੋਏ ਇਲਾਜ ਹੋਇਆ ਮਤਲਬ ਵੀਡੀਓਜ਼ ਰਾਹੀਂ ਸੰਗਤ ਨੂੰ ਗੁੰਮਰਾਹ ਕਰਨਾ ਪ੍ਰਮੋਟ ਕਰਨਾ ਤੋਂ ਮੈਂ ਬੇਨਤੀ ਕਰ ਰਿਹਾ ਸੀ ਉਹਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ ਹਦਾਇਤਾਂ ਦੀ ਖਾਣਨਾ ਵਾਸਤੇ ਉਹਨੂੰ ਕਿਹਾ ਸੀ ਉਹਨੇ ਵੀਡੀਓਜ਼ ਪਾਈਆਂ ਔਰ ਜੇ ਉਹ ਪਖੰਡਵਾਰ ਨਹੀਂ ਛੱਡੂ ਤੇ ਮੈਂ ਤੇ ਪਹਿਲਾਂ ਵੀ ਬੇਨਤੀ ਕੀਤੀ ਹੈ ਇੱਕ ਵੀਡੀਓ ਵਿੱਚ ਉਹਨੇ ਕਿਹਾ ਵੀ ਮੈਂ ਭਗਵੰਤ ਸਿੰਘ ਖਾਲਸਾ ਜੀ ਮੇਰੇ ਭਰਾ ਨੇ ਭਰਾ ਤਾਂ ਅਸੀਂ ਤੁਹਾਡੇ ਵੀ ਸਾਰਿਆਂ ਦੇ ਹੀ ਆ ਇੱਥੇ ਬਜ਼ੁਰਗ ਬੈਠੇ ਸੀ ਉਹਨਾਂ ਦੇ ਬੱਚੇ ਆ ਕਈ ਸਾਡੇ ਤੋਂ ਛੋਟੇ ਆ ਸਾਡੇ ਵੀਰ ਆ ਪਰ ਇਹ ਨਹੀਂ ਹੁੰਦਾ ਵੀ ਜੇ ਤੈਨੂੰ ਸ਼ਾਂਤਮਈ ਪੂਰਵਕ ਅਸੀਂ ਤੇਰੇ ਨਾਲ ਗੱਲਬਾਤ ਕਰਕੇ ਤੈਨੂੰ ਸਮਝਾਤਾ ਤੂੰ ਸ਼ਰਤਾਂ ਮੰਨ ਲਈਆਂ ਤੇ ਬਾਅਦ ਵਿੱਚ ਤੂੰ ਹਜੇ ਵੀ ਉਹ ਪਖੰਡਵਾਦ ਕਰੇ ਤੇ ਅਸੀਂ ਤੇਰੀ ਗੱਦੀ ਤੇ ਆਵਾਂਗੇ ਇੱਕ ਮੈਂਟਲੀ ਅਪਸੈਟ ਮੈਂ ਬੱਚਾ ਲੈ ਕੇ ਆਉਂਗਾ ਤੂੰ ਮੈਨੂੰ ਕਿਹਾ ਸੀ ਵੀ ਮੇਰਾ ਮਨਪਿਤ ਭਰਾ ਹੈ ਤੇ ਮੈਂ ਚਲ ਭਰਾ ਬਣ ਕੇ ਆਉਂਗਾ ਤੇ ਜੇ ਉਹ ਬੱਚਾ ਠੀਕ ਨਾ ਹੋਇਆ ਤੇ ਫਿਰ ਸੰਘਰਸ਼ ਹੁਣ ਵੱਡਾ ਤੇ ਤਿੱਖਾ ਹੋਊਗਾ ਸੋ ਇਹ ਜਿਹੜਾ ਪਖੰਡਵਾਦ ਹੈ ਇਹਨੂੰ ਰੋਕਣ ਲਈ ਅਸੀਂ ਜਿਹੜੀ ਇੱਕ ਮੁਹਿੰਮ ਚਲਾਈ ਹੈ ਪਖੰਡ ਭਜਾਓ ਪੰਜਾਬ ਬਚਾਓ ਸੋ ਸਾਡਾ ਪਹਿਲਾਂ ਤਾਂ ਮੈਂ ਦੱਸਦਾ ਵੀ ਕੋਈ ਬੈਰੀ ਨਹੀਂ ਨਾ ਕੋਈ ਬੈਰੀ ਨਹੀਂ ਬਗਾਨਾ ਸਗਲ ਸੰਗ ਹਮ ਕੋ ਬਣਾਈ ਇਹ ਪਾਦਸ਼ਾਹ ਜੀ ਦੇ ਬਚਨ ਹੈ ਜਦੋਂ ਭਾਈ ਕਨਿਆ ਜੀ ਨੂੰ ਮਹਾਰਾਜ ਨੇ ਬਚਨ ਦਿੱਤੇ ਵੀ ਉਹ ਮਲਮ ਪੱਟੀ ਵੀ ਕਰ ਰਿਹਾ ਉਹ ਪਾਣੀ ਵੀ ਪੁਲਾ ਰਿਹਾ ਉਹਨਾਂ ਨੂੰ ਵੀ ਪੁਲਾ ਰਿਹਾ ਜਿਹੜੇ ਦੁਸ਼ਮਣ ਸੀ ਉਹ ਕਹਿੰਦਾ ਨਾ ਕੋਈ ਬੈਰੀ ਨਹੀਂ ਬਗਾਨਾ ਸਗਲ ਸੰਗ ਹਮ ਕੋ ਬਣਾਈ ਅਸੀਂ ਤੇ ਉਹ ਲੋਕ ਆ ਭਾਈ ਜਿਹੜੇ ਬੇਮੁਖ ਹੋਏ ਆ ਉਹਨਾਂ ਨੂੰ ਵੀ ਗੱਲ ਨਾਲ ਲਾ ਲੈਂਦੇ ਆ ਸਾਡਾ ਗੁਰੂ ਤੇ ਉਹ ਆ ਜਿਹੜਾ ਬੇਮੁਖ ਹੋਿਆਂ ਨੂੰ ਵੀ ਗੱਲ ਨਾਲ ਲਾ ਲਿੰਦਾ ਤੁਸੀਂ ਸਾਡੇ ਆਪਣੇ ਹੋ ਸਾਡੇ ਤੋਂ ਬਾਹਰ ਨਹੀਂ ਅਸੀਂ ਤੁਹਾਡੇ ਤੋਂ ਬਾਹਰ ਨਹੀਂ ਅਸੀਂ ਤੁਹਾਡੇ ਸਾਰੇ ਭੈਣ ਭਰਾ ਆਪਾਂ ਹੈਗੇ ਆ ਸੋ ਸਾਡਾ ਫਰਜ਼ ਬਣਦਾ ਵੀ ਜੇ 100 ਸਾਧੂ ਹੈ ਨਾ 100 100 ਦੇ ਵਿੱਚੋਂ ਮੈਨੂੰ ਲੱਗਦਾ ਵੀ 85% ਉਹ ਲੋਕ ਹੈ ਉਹ ਲੋਕ ਜਿਨ੍ਹਾਂ ਨੇ 15 ਸਾਧੂਆਂ ਦੀ ਸ਼ਬੀ ਨੂੰ ਖਰਾਬ ਕਰਕੇ ਰੱਖਤਾ ਜਿਹੜੇ ਹੁਣ ਇੱਥੇ ਉਹ ਵੀ ਲੋਕ ਬੈਠੇ ਹੋਣਗੇ ਵੀ ਜਿਹੜੇ ਰਾਤ ਨੂੰ ਤਾਰਿਆਂ ਦੀ ਸ਼ਾਂ ਇੱਥਾਂ 2-2 ਘੰਟੇ 4-4 ਘੰਟੇ ਬੰਦਗੀ ਵੀ ਕਰਦੇ ਹੋਣਗੇ ਰੱਬ ਨੂੰ ਵੀ ਧੁੰਦੇ ਹੋਣਗੇ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਗੁਲਤ ਰੂਹਾਂ ਬੈਠੀਆਂ ਆ ਉਹ ਸਾਧੂ ਬੈਠੇ ਜਿਹੜੇ ਬਹੁਤ ਸਮਾਂ ਬੰਦਗੀ ਕਰਦੇ ਆ ਰੱਬ ਦੀ ਜਿੱਥੇ ਗੁਰੂ ਸਾਹਿਬ ਦੀ ਬਾਣੀ ਵਿੱਚ ਵੀ ਆਉਂਦਾ ਵੀ ਸਾਧੂ ਦੇ ਬੋਲ ਆ ਜਿਹੜੇ ਉਹ اٹਲ ਸਾਧੂ ਬੋਲੇ ਸਹਿਸਬਾ ਜੇ ਸਾਧੂ ਸਹਿਸਬਾ ਬੋਲ ਦਿੰਦਾ ਉਹਦਾ ਜਿਹੜਾ ਬੋਲਿਆ ਵਿਅਰਥ ਨਹੀਂ ਜਾਂਦਾ ਅਸੀਂ ਉਹਨਾਂ ਸਾਧੂਆਂ ਦੇ ਖਿਲਾਫ ਨਹੀਂ ਤੇ ਖਿਲਾਫ ਅਸੀਂ ਤੁਹਾਡੇ ਵੀ ਨਹੀਂ ਖਿਲਾਫ ਅਸੀਂ ਧਰਮ ਦੇ ਵੀ ਨਹੀਂ ਅਸੀਂ ਸਿਰਫ ਸਾਡੀ ਛੋਟੀ ਜੀ ਕੋਸ਼ਿਸ਼ ਹੈ ਵਖੰਡਵਾਦ ਨੂੰ ਖਤਮ ਕਰਨ ਦੀ 100 ਸਾਧੂ ਦੀ ਮੈਂ ਗੱਲ ਕੀਤੀ 15 ਸਾਧੂ ਤੇ ਬਹੁਤ ਕਮਾਈ ਵਾਲੇ ਨੇ ਜਿਹੜੇ ਬੰਦਗੀ ਵੀ ਕਰਦੇ ਨੇ ਤੇ ਮੈਂ ਕਿਹਾ ਉਹ ਬੰਦਗੀ ਕਰਕੇ ਗਰੀਬ ਬੱਚਿਆਂ ਦੇ ਵਿਆਹ ਵੀ ਕਰਦੇ ਨੇ ਲੋਕਾਂ ਦੇ ਘਰ ਪਾ ਕੇ ਦਿੰਦੇ ਨੇ ਇੱਥੇ ਵੀ ਇੱਕ ਦੋ ਸਾਧੂ ਬੈਠੇ ਆ ਮੈਨੂੰ ਉਹਨਾਂ ਬਾਰੇ ਪਤਾ ਲੱਗਿਆ ਸੀ ਵੀ ਉਹ ਲਗਭਗ 700 ਲੜਕੀਆਂ ਦੇ ਆਨੰਦ ਕਾਰਜ ਵਿਆਹ ਕਰ ਚੁੱਕੇ ਨੇ ਗਰੀਬ ਬੱਚਿਆਂ ਦੇ ਤੋ ਉਹਨਾਂ ਕੋਲੇ ਪਤਾ ਨਹੀਂ ਕਿੰਨੇ ਕੁ ਲੋਕ ਇਹੋ ਜਿਹੇ ਆਉਂਦੇ ਆ ਵੀ ਜਿਹੜੇ ਲੋੜਵੰਦ ਹੁੰਦੇ ਨੇ ਉਹਨਾਂ ਲੋ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਉਹ ਆਪ ਦਾ ਸਾਰਾ ਕੁਝ ਗਵਾ ਲੈਂਦੇ ਆ ਐਵੇਂ ਜੇ ਸਾਧੂ ਬੈਠੇ ਆ ਪਰ ਵੱਟ ਇਹਦੇ ਵਿੱਚ ਕੀ ਹੈ ਵੀ 85% 85 ਲੋਕ ਉਹ ਹੈ ਜਿਹਦੇ ਵਿੱਚੋਂ 50% ਤੇ ਉਹ ਹੈ ਵੀ ਜਿਹੜੇ ਮੁੰਡਿਆਂ ਤੋਂ ਕੁੜੀਆਂ ਟਰਾਂਸ ਜੈਂਡਰ ਹੋ ਕੇ ਇਥੇ ਦੁਨੀਆ ਪੁੱਤ ਭਾਲਦੀ ਹੈ ਨਾ ਰੱਬ ਤੋਂ ਇੱਥੇ ਤੁਹਾਡੇ ਚੌਂਟੀਆਂ ਤੇ ਡੇਰਿਆਂ ਤੇ ਉਹ ਵੀ ਲੋਕ ਆਉਂਦੇ ਨੇ ਜਿਹੜੇ ਹਾੜੇ ਪਾਉਂਦੇ ਆ ਵੀ ਸਾਡੇ ਰੱਬਾ ਪੁੱਤ ਹੈ ਨਹੀਂ ਘਰੇ ਮੈਂ ਕਹਿੰਦਾ ਪੁੱਤ ਗੁਰੂ ਨਾਨਕ ਦੇ ਘਰ ਤੋਂ ਵੀ ਮਿਲ ਸਕਦਾ ਹੈ ਉੱਚ ਦਾ ਪੀਰ ਜੇ ਗੁਰੂ ਗੋਬਿੰਦ ਸਿੰਘ ਮਹਾਰੇ ਕਲਗੀਧਰ ਪਾਤਸ਼ਾਹ ਜੀ ਨੂੰ ਕਿਹਾ ਨਾ ਜਿਵੇਂ ਭਾਈ ਸਾਹਿਬ ਜੀ ਹੁਣਾਂ ਦੱਸਿਆ ਉਥੋਂ ਵੀ ਮਿਲਦਾ ਹੈ ਪੁੱਤ ਰੱਬ ਵਰਗੇ ਸਾਧੂਆਂ ਤੋਂ ਵੀ ਮਿਲਦਾ ਪੁੱਤ ਪੀਰਾਂ ਫਕੀਰਾਂ ਤੋਂ ਗੁਰੂਆਂ ਦੇਵੀ ਦੇਵਤਿਆਂ ਤੋਂ ਸਾਰਿਆਂ ਤੋਂ ਮਿਲਦਾ ਹੈ ਇਹ ਸ਼ਰਧਾ ਭਾਵਨਾ ਹੁੰਦੀ ਆ ਆਪਾਂ ਤਾਂ ਇੱਕ ਵਿਚਾਰੇ ਖੜੇ ਆ ਸਾਡੇ ਰਾਹੀ ਮਾਦੇ ਮਰਾਹੀਸ ਅਸੀਂ ਅਸੀਂ ਵਿਚੋਲੇ ਆ ਅਸੀਂ ਦੁਆ ਕਰ ਲਈ ਅਰਦਾਸ ਕਰ ਲਈ ਤੇ ਸਾਡੀ ਰੱਬ ਨੇ ਸੁਣ ਲਈ ਰੱਬ ਵੀ ਤਾਂ ਸੁਣੂ ਜੇ 2 ਘੰਟੇ 24 ਘੰਟਿਆਂ ਤੋਂ ਬੰਦਗੀ ਕਰਾਂਗੇ ਰੱਬ ਦੀ ਤਾਂ ਤੇ ਉਥੇ ਫਿਰ ਬਖਸ਼ਿਸ਼ ਹੋ ਜਾਂਦੀ ਹੈ ਤੇ ਰੱਬ ਤੋਂ ਆਪਾਂ ਪੁੱਤ ਮੰਗਦੇ ਆ ਤੇ ਮੈਂ ਤੇ ਕਈ ਜਿਹੜੇ ਬਾਬੇ ਮੁੰਡਿਆਂ ਤੋਂ ਕੁੜੀਆਂ ਬਣ ਕੇ ਨਾ ਇਦਾਂ ਦੇ ਭੜੇ ਭੜੇ ਕਰਮ ਕਰਦੇ ਪਏ ਆ ਹੋਰਾਂ ਨੂੰ ਵੀ ਕੁੜੀਆਂ ਬਣਾ ਰਹੇ ਆ ਤੇ ਉਹ ਮਾਵਾਂ ਨੇ ਮੇਰਾ ਪਾਸੇ ਹੋ ਕੇ ਧੰਨਵਾਦ ਕੀਤਾ ਵੀ ਭਾਈ ਸਾਹਿਬ ਜੀ ਤੁਹਾਡਾ ਧੰਨਵਾਦ ਅਸੀਂ ਤੇ ਇਹਨੂੰ ਰੱਬ ਤੋਂ ਮਸਾ ਮੰਗਿਆ ਸੀ ਗੁਰਦੁਆਰੇ ਮੰਦਰ ਮਸਜਿਦ ਮੱਥੇ ਟੇਕ ਟੇਕ ਕੇ ਤੇ ਇਹ ਅਸੀਂ ਤਾਂ ਮੰਗਿਆ ਪੁੱਤ ਤੇ ਇਹ ਕੁੜੀਆਂ ਵਾਲੇ ਕੰਮ ਕਰਨ ਲੱਗ ਪਏ ਕੁੜੀ ਬਣ ਗਿਆ ਇਹ ਕੁੜੀ ਬਣ ਗਿਆ ਤੇ ਤੁਸੀਂ ਇਹਨੂੰ ਰਾਹ ਪਾ ਦਿੰਦੇ ਹੋ ਇਹਦਾ ਆ ਜਿਹੜਾ ਪਖੰਡਵਾਦ ਹੈ ਇਹਦਾ ਤੁਸੀਂ ਇਹ ਬੰਦ ਕਰਾ ਚੱਲਿਓ ਸਾਨੂੰ ਸਾਡੇ ਲਈ ਤਾਂ ਇਹ ਮਰ ਗਿਆ ਸੀ ਪਰ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਸਾਡੀ ਢੋਲੀ ਤੁਸੀਂ ਸਾਡਾ ਪੁੱਤ ਵਾਪਸ ਪਾਤਾ ਤੋਂ ਇਹੋ ਜਿਹੜੇ ਜਿਹੜੇ 50% ਲੋਕ ਨੇ ਜਿਹੜੇ ਚੂੜੀਆਂ ਹੱਥਾਂ ਵਿੱਚ ਪਾ ਕੇ 트랜ਸ ਜੈਂਡਰ ਹੋ ਕੇ ਬਹੁਤ ਭद्दी ਸ਼ਬਦਾਵਲੀ ਵਰਤਦੇ ਨੇ ਔਰ ਬਹੁਤ ਲੋਕਾਂ ਨੂੰ ਗਮਰਾਹ ਕੀਤਾ ਜਾਂਦਾ ਔਰ ਇੱਥੋਂ ਤੱਕ ਕਿਹਾ ਜਾਂਦਾ ਵੀ ਮੇਰੇ ਅੰਦਰ ਮਾਤਾ ਸ਼ਾਮਪੁਰ ਮੋਣੀ ਆ ਗਈ ਮੇਰੇ ਅੰਦਰ ਕੋਈ ਪੀਰ ਆ ਗਿਆ ਕੋਈ ਦੇਵੀ ਦੇਵਤਾ ਆ ਗਿਆ ਸੋ ਜਦੋਂ ਭਾਈ ਮਨਪ੍ਰੀਤ ਸਿੰਘ ਸਾਹਮਣੇ ਬਹਿੰਦਾ ਤੇ ਉਦੋਂ ਸਭ ਕੁਝ ਭੁੱਲ ਜਾਂਦੇ ਹੋ ਤੋਂ ਮੇਰੀ ਬੇਨਤੀ ਹੈ ਵੀ ਕਿਸੇ ਦੀ ਦੁਆ ਕਰਨੀ ਅਰਦਾਸ ਕਰਨੀ ਇਹਨੂੰ ਵੀ ਕੋਈ ਰੋਕ ਸਕਦਾ ਤੁਸੀਂ ਸੰਗਤ ਦਾ ਵਿਖੋ ਨਾਨਕ ਨਾਮ ਚੜਦੀ ਗਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹਦੇ ਸਰਬੱਤ ਦਾ ਭਲਾ ਮੰਗਣਾ ਸਾਨੂੰ ਸਿਖਾਇਆ ਸਾਡੇ ਗੁਰੂਆਂ ਨੇ ਪੀਰਾਂ ਦੇਵਤਿਆਂ ਸਾਰਿਆਂ ਨੇ ਤੇ ਸਰਬੱਤ ਦਾ ਭਲਾ ਮੰਗੋ ਸਰਬੱਤ ਦੀ ਦਵਾ ਮੰਗੋ ਤੇ ਕਈ ਥਾਵਾਂ ਤੇ ਚੌਕੀਆਂ 'ਚ ਵੀ ਕੰਮ ਹੁੰਦਾ ਜੇ 50% ਕੰਮ ਚੰਗਾ ਚੰਗਾ ਤੁਹਾਡੇ ਕੋਲ ਵੀ ਸਾਨੂੰ ਪੁੱਤ ਮਿਲ ਜੇ ਚਲੋ ਜਾਂ ਸਾਨੂੰ ਦੁੱਧ ਮਿਲ ਜੇ ਫੈਸਾ ਮਿਲ ਜੇ ਜ਼ਮੀਨ ਤੇ ਜਾਇਦਾਦ ਮਿਲ ਜੇ ਤੇ 50 ਲੋਕ ਉਹ ਵੀ ਬੈਠੇ ਹੁੰਦੇ ਨੇ ਕਹਿੰਦੇ ਵੀ ਗਵੰਡੀ ਦਾ ਪੁੱਤ ਮਰ ਜੇ ਅਸੀਂ ਤੇ ਇਹ ਕੁਛ ਕਰਾਉਣ ਆਏ ਆ ਗਵੰਡੀ ਦਾ ਨੁਕਸਾਨ ਹੋ ਜੇ ਆਹ ਹੋ ਜੇ ਹਨਾ ਢਾਲੇ ਟੱਪੇ ਇਦਾਂ ਦੇ ਲਵਾਉਂਦੇ ਨੇ ਕੁਕੜੀਆਂ ਸ਼ਰਾਬਾਂ ਉਹ ਮੇਰੀ ਬੇਨਤੀ ਹੈ ਮੈਂ ਇੱਕ ਗੱਲ ਮੈਨੂੰ ਦੱਸੋ ਵੀ ਕੋਈ ਪੀਰ ਫਕੀਰ ਕੋਈ ਦੇਵੀ ਦੇਵਤਾ ਚੰਗਾ ਤਾਂ ਕਰ ਸਕਦਾ ਕਿਸੇ ਦਾ ਮਾੜਾ ਕਰ ਸਕਦਾ ਰੱਬ ਕੁੱਤੀ ਬੋਲੋ ਵੀ ਰੱਬ ਮਾਰਾ ਕਰ ਸਕਦਾ ਕਿਸੇ ਦਾ ਸੋ ਕੋਈ ਵੀ ਦੇਵੀ ਦੇਵਤਾ ਹੈ ਪੀਰ ਫਕੀਰ ਹੈ ਕੋਈ ਕਿਸੇ ਦਾ ਮਾਰਾ ਨਹੀਂ ਕਰਦਾ ਮਾਰਾ ਕੌਣ ਕਰਦਾ ਉਹਨਾਂ ਦੀ ਆੜ ਵਿੱਚ ਜਿਹੜਾ ਬੰਦਾ ਬੈਠਾ ਹੁੰਦਾ ਉਹ 50% ਲੋਕ ਨੇ ਜਿਹੜੇ ਚੋੜੀਆਂ ਪਾ ਕੇ ਕਹਿੰਦੇ ਮੇਰੇ ਚ ਮਾਤਾ ਆ ਗਈ ਮੇਰੇ ਚ ਦੇਵਤਾ ਆ ਗਿਆ ਆ ਕਈ ਕਹਿੰਦੇ ਆ ਤੁਹਾਡੇ ਹਰਿਆਣੇ ਚ ਵੀ ਹੈਗੇ ਨੇ ਇੱਕ ਦੋ ਨਿਗਾ ਚੋਂ ਕਹਿੰਦੇ ਜੀ ਉਹ ਹਨੂਮਾਨ ਨੂੰ ਮੂੰਹ ਫੁਲਾ ਲੈਂਦੇ ਇੰਨਾ ਵੀ ਸਾਡੇ ਚ ਹਨੂਮਾਨ ਆ ਕੇ ਦੇਖੋ ਯਾਰ ਤੁਹਾਡੇ ਇੱਥੇ ਮੈਂ ਹੁਣ ਭਾਈ ਸਾਹਿਬ ਜੀ ਨੇ ਦੱਸਿਆ ਇਦਾਂ ਦੇ ਲੋਕ ਯਾਰ ਚੌਂਟੇ ਮਾਰ ਮਾਰ ਠੁਈਆਂ ਲਾਲ ਕੀਤੀਆਂ ਪਈਆਂ ਉਹਨਾਂ ਚ ਤੇਰੇ ਚ ਘੋਰੀ ਆ ਗਿਆ ਆ ਗਿਆ ਭੂਤ ਪ੍ਰੇਤਾਂ ਦੇ ਡਰਾਵੇ ਦੇ ਕੇ ਮੈਂ ਕਹਿੰਦਾ ਸਭ ਤੋਂ ਵੱਡਾ ਭੂਤ ਉਹ ਆ ਜਿਹੜਾ ਰੱਬ ਨੂੰ ਨਹੀਂ ਜੱਪਦਾ ਮਨ ਦੇ ਉਸ ਗੱਲ ਨੂੰ ਜਿਹੜਾ ਬੰਦਾ ਪ੍ਰਮਾਤਮਾ ਨੂੰ ਯਾਰ ਭੁੱਲੀ ਬੈਠਾ ਉਹ ਸਭ ਤੋਂ ਵੱਡਾ ਪ੍ਰੇਤ ਤਾਂ ਉਹੀ ਹੈ ਇਹ ਫਿਰ ਐਦਾਂ ਆ ਵਾਲ ਖੋਲ ਕੇ ਮੈਂ ਕਹਿੰਦਾ ਕੇਸਾਂ ਦੀ ਬੇਅਦਵੀ ਜਿਹੜੇ ਕਰਦੇ ਆ ਨਾ ਵੇਖੋ ਮੈਂ ਨਹੀਂ ਕਹਿੰਦਾ ਅਸੀਂ ਗੁਰੂ ਦੀ ਬਖਸ਼ਿਸ਼ਾ ਸਾਡੇ ਕੋਲ ਅਸੀਂ ਅਮਰਤਾ ਸਿੰਘ ਆ ਮੈਂ ਕਹਿੰਦਾ ਸਾਡੇ ਨਾਲੋਂ ਵੱਧ ਕੇ ਤੁਹਾਡੇ ਅੰਦਰ ਜਿਹੜਾ ਇੱਕ ਗੈਰ ਸਿੱਖ ਬੰਦਾ ਮੈਂ ਕਹਿ ਸਕਦਾ ਜਿਹਦੇ ਕੇਸ ਨਹੀਂ ਦਾੜੀ ਨਹੀਂ ਉਹਦੇ ਅੰਦਰ ਸ਼ਰਧਾ ਸਾਡੇ ਨਾਲੋਂ ਜ਼ਿਆਦਾ ਹੋ ਸਕਦੀ ਬੋਲੇ ਈ ਸੋ ਨਿਹਾਲ ਸਤਿ ਸ੍ਰੀ ਅਕਾਲ ਹੇਰੋ ਇਥੇ ਬਾਬਾ ਜੀ ਨੇ ਦੱਸਿਆ ਵੀ ਇੱਕ ਗ੍ਰੰਥੀ ਸਿੰਘ ਸਵੇਰ ਸਾਡੇ ਕੋਲੇ ਆਉਂਦਾ ਤੇ ਉਹ ਆ ਕੇ ਕਹਿੰਦਾ ਜੀ ਗ੍ਰੰਥੀ ਸਿੰਘ ਕਹਿੰਦਾ ਵੀ ਮੇਰੇ ਘਰ ਦੀ ਜਿਹੜੀ ਛੱਤ ਦੇ ਇੱਕ ਵੀ ਕਮਰੇ ਦੀ ਤੇ ਉਹ ਛੱਤ ਪਵਾ ਦਿਓ ਮੈਂ ਤੇ ਹਰਾਨ ਹੋ ਗਿਆ ਯਾ ਜੇਕਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦ ਸਾਡੀਆਂ ਸਿੱਖ ਪੰਥ ਵਿੱਚ ਜਦ ਤੇ ਬੰਦਗਾਂ ਨੇ ਇਹ ਅਹਿਮ ਫੈਸਲੇ ਲਏ ਹੁੰਦੇ ਅੱਜ ਗੁਰੂ ਘਰ ਦੇ ਗ੍ਰੰਥੀਆਂ ਦੀ ਨਰਾਤਰੀ ਨਹੀਂ ਸੀ ਹੋਣੀ ਇਹਦੇ ਗ੍ਰੰਥੀ 30000 ਰੁਪਏ ਦੇ ੱਟਕੇ ਖਾਂਦੇ ਪਏ ਨਾਲੇ ਡੋਲਾ ਚੱਕ ਕੇ ਘਰਾਂ 'ਚ ਮੰਗਦੇ ਆ ਗ੍ਰੰਥੀ ਪਤਕ ਬਾਬਾ ਬੁੱਢਾ ਸਾਹਿਬ ਜੀ ਹੋਇਆ ਜਦੋਂ ਪਹਿਲਾ ਸਹਿਰਪਾਟ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਕਰਾਇਆ ਗ੍ਰੰਥੀ ਸਿੰਘ ਤੋਂ ਤੇ ਜਦੋਂ ਭੋਗ ਪਏ ਤੇ ਇੱਕ ਪ੍ਰਾਂਤ ਹੀਰਿਆਂ ਦੀ ਭਰ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਭੇਟ ਕੀਤੀ ਬੁਰੇ ਸੋਨੇ ਹਾ ਇੱਕ ਪ੍ਰਾਂਤ ਉਹ ਕਹਿੰਦਾ ਇਹ ਭੇਟਾ ਹੈ ਇਹ ਮੁੱਲ ਨਹੀਂ ਇਹ ਕੀਮਤ ਨਹੀਂ ਤੋਂ ਅੱਜ ਕੱਲ ਸਾਡੇ ਗ੍ਰੰਥੀਆਂ ਦਾ ਬਹੁਤ ਜਿਹੜਾ ਰੁਤਬਾ ਜਿੰਨਾ ਵੱਡਾ ਨਾ ਉਨੀ ਕਦਰ ਘਟ ਸਾਡੇ ਕੀਰਤਨੀਆਂ ਸਿੰਘਾਂ ਦੀ ਸਾਡੇ ਢਾਡੀਆਂ ਕਵੀਸ਼ਰੀਆਂ ਦੀ ਉਸਦਾ ਹੀ ਕੋਈ ਨਹੀਂ ਇਹ ਵੀ ਇੱਕ ਸਵਾਲ ਪੈਦਾ ਹੁੰਦਾ ਵੀ ਡੇਰੇ ਬਣ ਗਏ ਠੀਕ ਹੈ ਲੋਕੀ ਗੁਰੂ ਘਰ ਨਾਲ ਟੁੱਟਣ ਦਾ ਕਾਰਨ ਇਹੀ ਹੈ ਦੋ ਦੋ ਚਾਰ ਚਾਰ ਗੁਰਦੁਆਰੇ ਬਣ ਗਏ ਵੋਟਾਂ ਕਿੰਨੀਆਂ ਘੁੰਦੀਆਂ 500 500 'ਚ 200 ਬੰਦਾ ਗੁਰਦੁਆਰੇ ਜਾਣ ਵਾਲਾ ਚਾਰ ਗੁਰਦੁਆਰੇ ਬਣ ਗਏ 50 50 'ਚ 25 25 ਜਣੇ ਗੁਰਦੁਆਰੇ ਬੈਠੇ ਹੁੰਦੇ ਤੇ ਗੋਲਕਾਂ ਦੇ ਚੜਾਵਾ ਕਿੱਥੋਂ ਹੋਵੇ ਤੇ ਗ੍ਰੰਥੀਆਂ ਦੀਆਂ ਤਨਖਾਹਾਂ ਕਿੱਥੋਂ ਪੂਰੀਆਂ ਹੋਣ ਚਾਰ ਚਾਰ ਹਜ਼ਾਰਾਂ ਤੇ ਹਜ਼ਾਰ ਤੇ ਤਨਖਾਹ ਦਿੰਦੇ ਨੇ ਪ੍ਰਬੰਧਕ ਔਰ 4-4000 ਦਾ ਖਰਚੇ ਪੁਰਦੇ ਨੇ ਬੱਚਿਆਂ ਦੀਆਂ ਪੜ੍ਹਾਈਆਂ ਦੀਆਂ ਫੀਸਾਂ ਹੀ ਨਹੀਂ ਲੋਟ ਆਉਂਦੀਆਂ ਜੇ ਕੋਈ ਪ੍ਰਬੰਧਕ ਹੈ ਸਾਰੇ ਪ੍ਰਧਾਨ ਸਾਰੇ ਪ੍ਰਬੰਧਕ ਮਾੜੇ ਨਹੀਂ ਪਰ ਬਹੁਤ ਸਾਰੇ ਪ੍ਰਬੰਧਕਾਂ ਦੀ ਸ਼ਿਕਾਇਤ ਹੈ ਪ੍ਰਬੰਧਕਾਂ ਦੇ ਬੱਚੇ ਤੇ ਕੈਨੇਡਾ ਬੈਠੇ ਆ ਪ੍ਰਬੰਧਕਾਂ ਦੇ ਬੱਚੇ ਅਮਰੀਕਾ ਬੈਠੇ ਆ ਤੇ ਜਿਹੜੇ ਗ੍ਰੰਥੀਆਂ ਦੇ ਬੱਚੇ ਆ ਤੇ ਜੇ ਕਿਸੇ ਗ੍ਰੰਥੀ ਨੇ ਚੰਗੇ ਸਕੂਲ ਵਿੱਚ ਇੰਗਲਿਸ਼ ਮੀਡੀਅਮ ਦੇ ਵਿੱਚ ਬੱਚੇ ਨੂੰ ਆਪਣੇ ਨੂੰ ਲਾਤਾ ਨਾ ਤੇ ਸਾਰੇ ਫਿਰ ਗੱਲਾਂ ਸੱਥਾਂ ਝੋਣ ਲੱਗ ਜਾਂਦੀਆਂ ਤੁਹਾਡੇ ਕੋਲੇ ਮਹਿੰਗੀਆਂ ਮਹਿੰਗੀਆਂ ਲਗਜ਼ਰੀ ਗੱਡੀਆਂ ਖੜੀਆਂ ਐ ਜੇ ਗਰੰਥੀ ਸਿੰਘ ਨੇ ਆਪਦੇ ਵਾਸਤੇ ਕੋਈ ਲੱਖ ਰੁਪਏ ਦੀ ਕਾਰ ਲੈ ਆਂਦੀ ਤੇ ਉਚਮਣ ਲੱਗ ਜਾਂਦੀ ਤੁਹਾਨੂੰ ਵੀ ਇਹਦੇ ਕੋਲ ਕਾਰ ਕਿਵੇਂ ਆ ਗਈ ਲੈ ਨਹੀਂ ਕਮਾਈ ਇਹਨੂੰ ਬਾਬੇ ਨੂੰ ਸੋ ਮੈਂ ਕਹਿੰਦਾ ਐ ਜੀਪੀਸੀ ਨੂੰ ਬਹੁਤ ਵੱਡਾ ਲੰਬ ਹੈ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਚਿਆ ਹੁੰਦਾ ਨਾ ਕੁਝ ਤੇ ਜਿਵੇਂ ਅੱਜ ਤੋਂ ਇਹ ਬਾਬਾ ਜੀ ਹੁਣਾਂ ਕੋਲੇ ਕੋਈ ਗ੍ਰੰਥੀ ਸਿੰਘ ਗਿਆ ਤੇ ਲੋੜ ਨਹੀਂ ਸੀ ਪੈਣੀ ਅਸੀਂ ਗ੍ਰੰਥੀ ਸਿੰਘਾਂ ਦੇ ਵਾਸਤੇ ਚੰਗੀਆਂ ਰਹਿਸ਼ਾਂ ਦਾ ਪ੍ਰਬੰਧ ਨਹੀਂ ਕਰਾ ਸਕੇ ਗੁਰਦੁਆਰਿਆਂ ਚ ਉਹਨਾਂ ਨੂੰ ਚੰਗੀਆਂ ਸਹੂਲਤਾਂ ਉਹਨਾਂ ਦੇ ਬੱਚਿਆਂ ਲਈ ਪੜ੍ਹਾਈਆਂ ਨਹੀਂ ਦੇ ਸਕੇ ਚੰਗੀਆਂ ਇਹਦਾ ਲੰਬਾ ਐਸਜੀਪੀਸ਼ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੇ ਬੱਚਿਆਂ ਲਈ ਚੰਗੇ ਸਕੂਲ ਖੋਲੇ ਜਾਣ ਹਰ ਇੱਕ ਜ਼ਿਲ੍ਹੇ ਵਿੱਚ ਇੱਕ ਕਾਲਜ ਹੋਵੇ ਇੱਕ ਸਕੂਲ ਹੋਣ ਔਰ ਵਿਦਿਆਲੇ ਖੋਲੇ ਜਾਣ ਜਿੱਥੇ ਬੱਚਿਆਂ ਨੂੰ ਦੋ ਟਾਈਮ ਫ੍ਰੀ ਰੱਬੀ ਬਾਣੀ ਦਾ ਕੀਰਤਨ ਗੁਰਮਤਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਦਿੱਤੀ ਜਾਵੇ। ਸੋ ਆ ਲੋਕ ਨਿਸੀਪੈਂਡ। ਸੋ ਮੇਰੀ ਬੇਨਤੀ ਇਹੀ ਹੈ ਵੀ ਧਰਮ ਦੀ ਆੜ ਵਿੱਚ ਫਕੰਡਵਾਦ ਬਹੁਤ ਹੈ 50% ਲੋਕ ਉਹ ਹੈ ਜਿਹੜੇ ਹੱਥਾਂ 'ਚ ਚੂੜੀਆਂ ਪਾ ਕੇ ਬੰਦਿਆਂ ਤੋਂ ਬੁੜੀਆਂ ਬਣ ਕੇ ਲੋਕਾਂ ਨੂੰ ਲੁੱਟ ਰਹੇ ਐ। ਇਹ ਠੱਗ ਠਗਾ ਅਸੀਂ ਚੱਲਣ ਨਹੀਂ ਦੇਣਾ। ਚੰਗੇ ਸਾਧੂ ਜਿਹੜੇ 15 ਚੰਗੇ ਸਾਧੂ 100 'ਚੋਂ ਉਹ ਚੰਗੇ ਕਰਮ ਕਰਦੇ ਆ ਬੰਦਗੀ ਵੀ ਉਹਨਾਂ ਦੀ ਬਹੁਤ ਹੁੰਦੀ ਹੈ ਉਹ 2-2 4-4 ਘੰਟੇ 6-6 ਘੰਟੇ ਰੱਬ ਨੂੰ ਝੱਪਦੇ ਨੇ ਫਿਰ ਜਾ ਕੇ ਉਹਨਾਂ ਦੀ ਰਸਨਾ ਤੋਂ ਜਿਹੜੀ ਦਵਾਹ ਹੁੰਦੀ ਹੈ ਨਾ ਫਿਰ ਜਾ ਕੇ ਪੂਰੀ ਹੁੰਦੀ ਹੈ ਤੇ 15 ਸਾਧੂਆਂ ਦੀ ਸ਼ਬੀ ਨੂੰ ਖਰਾਬ ਕਰਨ ਵਾਲੇ 85 ਲੋਕ ਉਹ ਆ 50 ਤੇ ਹੋਗੇ ਜਨਾਨੇ ਤੇ ਜਿਹੜੇ ਰਹਿ ਗਏ 35% ਹੁਣ ਉਹ ਆ ਗਏ ਕੇਸ ਖੋਲ ਕੇ ਉਹ 2 2 3 4 ਜਣੇ ਉਹ ਇੱਕ ਦੂਜੇ ਨੂੰ ਫੜ ਕੇ ਯਾਰ ਇਹਨਾਂ ਨੇ ਉਹ ਐਦਾ ਹੀ ਬਣਾ ਲਿਆ ਇੱਕ ਮਖੌੜ ਹੀ ਸਮਝ ਲੋਕਨ ਰਾਮ ਖਲਾਉਣਾ ਜਾਨਾ ਅਸੀਂ 10 ਸਿਰ ਕਮਾਉਂਦੇ ਜੇ ਮੈਂ ਪਟੇ ਹੂ ਚੱਲਦੇ ਹੁੰਦੇ ਕੋਈ ਲੋਰ ਥੋੜੋ ਹੁੰਦੀ ਐ ਮੈਨੂੰ ਕਈ ਵੀਰਾਂ ਨੇ ਸਵਾਲ ਕੀਤੇ ਆ ਵੀ ਭਾਈ ਮਰਦਾਨਾ ਜੀ ਜਦੋਂ ਰਬਾਬ ਵਜਾਉਂਦੇ ਸੀ ਗੁਰੂ ਨਾਨਕ ਸਾਹਿਬ ਜੀ ਵੀ ਝੂਲਦੇ ਸੀ ਮੈਂ ਮੰਨਦਾ ਵੀ ਝੂਲਦੇ ਸੀ ਅਸੀਂ ਵੀ ਝੂਲਦੇ ਆ ਇੱਥੇ ਤੁਸੀਂ ਬਹਿ ਕੇ 2 ਮਿੰਟ ਆਪਾਂ ਸਤਨਾਮ ਵਾਹਿਗੁਰੂ ਜਪ ਲਈਏ ਨੀਂਦਰ ਬੰਦ ਕਰਕੇ ਜਪੀਏ ਆਨੰਦ ਆਊਗਾ ਆਪਣਾ ਸਿਰ ਆਏ ਝੂਂਦਾ ਸਿਰ ਆਏ ਇੱਕ ਆਨੰਦ ਹੈ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣੇ 2 ਮਿੰਟ ਲਵਾਉ ਬਾਅਦ ਜਪੋ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤ i uh -huh. ਰਾਮ ਰਾਮ ਜਪ ਲੋ ਬਹਿ ਕੇ ਮਾਲਾ ਫੜ ਕੇ ਮੈਂ ਕਹਿੰਦਾ ਤੁਸੀਂ ਲੋਕਾਂ ਦੀਆਂ ਇੱਥੇ ਮਾਲਾ ਰੱਖ ਲਿਆ ਕਰੋ ਲੋਕਾਂ ਨੂੰ ਗਿਆ ਕਰੋ ਰਾਮ ਰਾਮ ਜਪ ਦੋ ਘੰਟੇ ਬਹਿ ਕੇ ਰੱਬ ਤੇਰੀ ਕਿਉਂ ਨਹੀਂ ਸੁਣੋ ਤੁਸੀਂ ਵਾਹਿਗੁਰੂ ਵਾਹਿਗੁਰੂ ਜਪ ਲਓ ਅੱਲਾ ਨੂੰ ਜਪ ਲਓ ਪਰਮਾਤਮਾ ਹਰ ਇੱਕ ਦੀ ਸੁਣਦਾ ਹੈ ਕਰਮਾ ਪਰਮਾਤਮਾ ਨੇ ਕਰਨ ਕਰਣ ਪ੍ਰਵੇਕ ਹੈ ਦੂਸਰ ਨਾ ਕੋਈ ਨਾਨਕ ਇਸ ਬਲਿਹਾਰ ਨਾਲ ਜਲ ਥਲ ਵਿੱਚ ਦੱਸੋ ਜਿਹੜਾ ਜਲ ਵਿੱਚ ਥਲ ਵਿੱਚ ਕਣ ਕਣ ਵਿੱਚ ਰਮਿਆ ਹੋਇਆ ਉਹਨੇ ਕਰਨਾ ਸਭ ਕੁਝ ਉਹਨੂੰ ਤੁਸੀਂ ਕਿਸੇ ਦੇਵੀ ਦੇ ਰੂਪ ਵਿੱਚ ਵੇਖ ਲੋ ਦੇਵਤੇ ਦੇ ਰੂਪ ਵਿੱਚ ਕੇ ਗੁਰੂ ਭਗਤ ਸਤ ਦੇ ਰੂਪ ਵਿੱਚ ਵੇਖ ਲੋ ਕਰਨਾ ਪ੍ਰਮਾਤਮਾ ਨੇ ਇਹ ਨਹੀਂ ਵੀ ਹੁੰਦਾ ਨਹੀਂ ਹੁੰਦਾ ਉਹ ਖਿੰਨ ਮਾਤਰ ਚ ਭਾਵੇਂ ਰਾਜਿਆਂ ਨੂੰ ਪੁਖਾਰੀ ਬਣਾ ਦੇ ਪੁਖਾਰੀ ਨੂੰ ਰਾਜੇ ਬਣਾ ਦੇ ਉਹਦੀ ਮਰਜ਼ੀ ਹੈ ਤੋ ਐਹੋ ਜੇ ਲੋਕ ਜਿਹੜੇ ਨਾ ਸਿੱਖੀ ਦੀ ਬਿਆਦਵੀ ਕਰਦੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਸਿੱਖੀ ਬੜੀ ਮਹਿੰਗੀ ਹੈ ਭਾਈ ਮਹਿੰਗਾ ਮਲ ਸੇਠ ਵਰਗਿਆਂ ਨੂੰ ਪੁੱਛੋ ਜਿਹੜੇ ਰੋਗੀ ਹੋ ਗਏ ਸੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਚਾਏ ਮਹਾਰਾਜ ਨੂੰ ਕਹਿੰਦੇ ਸਿੱਖੀ ਦੇ ਦਿਓ ਮਹਾਰਾਜ ਕਹਿੰਦੇ ਸਿੱਖੀ ਬਹੁਤ ਮਹਿੰਗੀ ਹੈ ਉਹ ਕਹਿੰਦਾ ਮੈਂ ਲੱਖਾਂ ਪਤੀਆਂ ਉਦੋਂ ਦਾ ਲੱਖਾਂ ਪਤੀ ਦੱਸੋ ਕਿਹੜੀ ਕਿੰਨੀ ਮਾਇਆ ਚਾਹੀਦੀ ਹੈ ਉਹ ਕਹਿੰਦਾ ਫਿਰ ਆ ਜਿਹੜੀ ਹੋਂਮੇ ਆ ਨਾ ਅੰਦਰੋਂ ਇਹ ਕੱਟ ਫਿਰ ਸਿੱਖੀ ਮਿਲੂਗੀ ਹੋਂਮੇ ਨਿਕਲਿਆ ਫਿਰ ਸਿੱਖੀ ਮਿਲਦੀ ਹੈ ਤੇ ਸਿੱਖੀ ਦੀ ਦਾਤ ਜਿੰਨਾਂ ਦੇ ਕੇਸ ਰੱਖਿਆ ਇਦਾਂ ਸਿਰ ਘਮਾਉਂਦੇ ਨੇ ਇਹ ਵਿਪੂ ਬਖੰਡਵਾਦ ਹੈ ਲੋਕਾਂ ਨੂੰ ਗੁੰਮਰਾਹ ਕਰਨਾ ਹੈ ਲੋਕ ਸਮਝ ਲੈਂਦੇ ਨੇ ਮੈਂ ਹੋਰ ਇੱਥੇ ਸ਼ਾਇਦ ਮਿੱਠੀ ਉੱਚੀ ਚੀਜ਼ ਬੈਠੀ ਅੰਦਰ ਕੋਈ ਨੁਕਸਾਨ ਹੀ ਨਾ ਹੋ ਜੇ ਸੋ ਇਸ ਕਰਕੇ ਕੁਝ ਪਰਸੈਂਟ ਇਹ ਲੋਕ ਐ ਕੁਝ ਪਰਸੈਂਟ ਫਿਰਗਾ ਹੱਥਾਂ ਵਿੱਚ ਤਿੰਨ ਤਿੰਨ ਬੀੜੀਆਂ ਸਿਗਰਟਾਂ ਫੜ ਕੇ ਲੱਗਿਆ ਨਾ ਯਾਰ ਇੱਥੇ ਜੋਤ ਲੱਗੀ ਆ ਮੰਨ ਲਓ ਦੇਸੀ ਘਿਓ ਦੀ ਜੋਤ ਲਾਉਂਦੇ ਆ ਨਾ ਲਾਉਂਦੇ ਆ ਨਾ ਦੇਸੀ ਘਿਓ ਦੀ ਤੁਸੀਂ ਸਾਰੇ ਹਾਂਜੀ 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 ਦੇਸੀ ਘਿਓ ਦੀ ਜੋਤ ਨੂੰ ਕੀ ਕਹਿੰਦੇ ਹੋ ਤੁਸੀਂ ਵੀ ਸੱਚੀ ਤੇ ਸੁੱਚੀ ਜੋਤ ਹੀ ਮੰਨਦੇ ਹੋ ਨਾ ਹੁਣ ਚਾਰ-ਚਾਰ ਸਿਗਰਟਾ ਹੱਥਾਂ ਵਿੱਚ ਫੜ ਕੇ ਜਿਹੜੇ ਉਹ ਲੋਕ ਯਾਰ ਧੂਆ ਛੜਦੇ ਨੇ ਸੱਚੀ-ਸੁੱਚੀ ਜੋਤ ਕਿਹੜੇ ਪਾਸੋਂ ਰਹੀ ਜੀ ਤੋ ਫਿਰ ਲੋਕਾਂ ਨੂੰ ਭੂਤ-ਪਰੇਦ ਦੇ ਡਰਾਵੇ ਦੇ ਕੇ ਵਹਿਮ-ਭਰਮ ਵਿੱਚ ਪਾਉਣਾ ਵਹਿਮ-ਭਰਮ ਵਹਿਮ ਇਹਦਾ ਇਲਾਜ ਕੋਈ ਨਹੀਂ ਤੇ ਵਹਿਮ ਦਾ ਇਲਾਜ ਕੋਈ ਨਹੀਂ ਵੇਖੋ ਸੁਣੋ ਜੇ ਕੋਈ ਬੰਦਾ ਬੋਰ ਤੋਂ ਪਾਣੀ ਪੀ ਰਿਹਾ ਨਾ ਕੋਲੇ ਖੜਾ ਇੱਕ ਦੂਜਾ ਉਹ ਉਹਨੂੰ ਕੁਦਰਤੀ ਕਹਿ ਦੇ ਇਹ ਹੋਈ ਵੀ ਆ ਗੱਲ ਮੈਂ ਤੁਹਾਨੂੰ ਦੱਸਦਾ ਉਹ ਕਹਿੰਦਾ ਓਏ ਤੂੰ ਪਾਣੀ ਪੀ ਰਿਆ ਸੀ ਤੇਰੇ ਅੰਦਰ ਸੱਪ ਦਾ ਸਕੂੜੀਆ ਬੱਚਾ ਤੇਰੇ ਅੰਦਰ ਲੰਘ ਗਿਆ ਪਾਣੀ ਪੀਂਦੇ ਦੇ ਤੇ ਬੰਦੇ ਨੂੰ ਟੈਪ ਹੋ ਗਿਆ ਤੇ ਵਹਿਮ ਦਾ ਲਾਜ ਕੋਈ ਨਹੀਂ ਉਹ ਵਹਿਮ ਫਿਰ ਇਹ ਜਦੋਂ ਵਹਿਮ ਚ ਪਾ ਦਿੰਦੇ ਆ ਨਾ ਇਹੀ ਲੋਕ ਵਿਹਾਰ ਤੇਰੇ ਘਰੇ ਆ ਬੀਬੀ ਨੂੰ ਕਹਦੇ ਤੇਰੇ ਘਰ ਵਾਲਾ ਤੇਰੇ ਤੇ ਕਰਾਈ ਜਾਂਦਾ ਤੇ ਬੰਦੇ ਨੂੰ ਕਹਦੇ ਬੀਬੀ ਤੇਰੇ ਤੇ ਕਰਾਈ ਫਿਰਦੀ ਉਹ ਘਰੇ ਜਾ ਕੇ ਇੱਕ ਦੂਜੇ ਦੇ ਛਿੱਤਰੋ ਛਿੱਤਰੀ ਹੁੰਦੇ ਆ ਤੇ ਉਹ ਉੱਥੇ ਵੀ ਅਸੀਂ ਦੋਚੀ ਬਣਦੇ ਤੋਂ ਇਹੋ ਜਿਹੇ ਲੋਕਾਂ ਨੂੰ ਆਪਾਂ ਉਹਨਾਂ ਦਾ ਸਾਥ ਨਹੀਂ ਦੇਣਾ ਤੁਸੀਂ ਅੱਜ ਮੈਨੂੰ ਇੱਥੇ ਬੁਲਾਇਆ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਐ ਤੇ ਤੁਸੀਂ ਚਲੋ ਵਿਚਾਰਾਂ ਦੇ ਅਧੀਨ ਕੁਝ ਸਾਡੀਆਂ ਮਿਹਮੰਦੀਆਂ ਸ਼ਰਤਾਂ ਨੂੰ ਲੈ ਕੇ ਵੈਸੇ ਮੈਨੂੰ ਦੱਸਿਆ ਵੀ ਗਿਆ ਵੀ ਸਾਰੇ ਜਿੰਨੇ ਚਿਰੋ ਸੰਤ ਲੋਕ ਬੈਠੇ ਨੇ ਤੋਂ ਸਾਰੇ ਹੀ ਦਾਨਪੁੰਨ ਕਰਨ ਵਾਲੇ ਆ ਇਥੇ ਕੋਈ ਵੀ ਇਹਨਾਂ ਚ ਨਿਸ਼ਾਨੀ ਔਰ ਜੇ ਕੋਈ ਕਰਦਾ ਵੀ ਹੋਊਗਾ ਸਾਡੀ ਬੇਨਤੀ ਹੈ ਉਹਨੂੰ ਵੀ ਥੋੜਾ ਜਿਹਾ ਆਪਾਂ ਰਸਤੇ ਨੂੰ ਬਦਲ ਲਈਏ ਤੋ ਅ ਇਥੇ ਜਿੰਨੇ ਵੀ ਸਾਧੂ ਲੋਕ ਚਲੋ ਬੈਠੇ ਨੇ ਸਾਰੇ ਦਾਨਪੁੰਨ ਕਰਨ ਵਾਲੇ ਆ ਔਰ ਜਿਹੜੇ ਨਹੀਂ ਕਰਦੇ ਉਹ ਦਾਨਪੁੰਨ ਕਰੋ ਤੇ ਦੂਜੀ ਬੇਨਤੀ ਆ ਵੀ ਮੈਂ ਤਾਂ ਇੱਕੋ ਕਹੂੰਗਾ ਵੀ ਯਾਰ ਜਿਨ੍ਹਾਂ ਦੇ ਦਸਤਾਰਾਂ ਮੰਨੀਆਂ ਯਾਰ ਸੋਹਣੇ ਲੱਗਦੇ ਨੇ ਸਾਨੂੰ ਤੋ ਜ਼ਰਤੇ ਜ਼ਰੂਰ ਦਸਤਾਰ ਸਜਾਓ ਤੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਰੱਖੋ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਜੀ ਤੋਂ ਇਹ ਹੀ ਬੇਨਤੀਆਂ ਲੈ ਕੇ ਆਏ ਸੀ ਤੋਂ ਆਪਣੇ ਘਰ ਵਿੱਚ ਬਹਿ ਕੇ ਤੁਸੀਂ ਸੇਵਾ ਕਰੋ ਤੁਹਾਨੂੰ ਕੋਈ ਰੋਕ ਟੋਕ ਨਹੀਂ ਸੇਵਾ ਕਰਨ ਤੋਂ ਪਰ ਪਖੰਡਵਾਦ ਜਿੱਥੇ ਹੋਊਗਾ ਉੱਥੇ ਥੋੜਾ ਜਿਹਾ ਗਲਤ ਹੋਊਗਾ ਫਿਰ ਅਸੀਂ ਉੱਥੇ ਗੁਰੂ ਜੀ ਦੇ ਕੌਤਯ ਦਿਨੀਆਂ ਚਲੋ ਥੜਕੇ ਹੋਣੀਆਂ ਤੋਂ ਸੇਵਾ ਕਰਨ ਤੋਂ ਕਿਸੇ ਦੀ ਦੁਆ ਕਰਨ ਤੋਂ ਕੋਈ ਰੋਗ ਟੁੱਗਨੇ ਦਾ ਬਦਨਾਮ ਜਪੋ ਪਰਮੇਸ਼ਰ ਨੂੰ ਤੇ ਉਹ ਹੋਈਆਂ ਬੋਲਾਂ ਦੀ ਖਿਮਾ ਬਲਾਉ ਹਦਿਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ